ਇਸ ਦਰ ਤੇ ਆਉ ਤਿੰਨ ਚੀਜ਼ਾਂ ਪੱਲੇ ਬੰਨ ਲਿਓ ਪਹਿਲੀ ਦਰ ਨਹੀਂ ਛੱਡਣਾ ਜੇ ਦਾਤ ਲੈਣੀ ਹੈ ਇੱਕ ਦਰ ਤੇ ਬਹਿ ਜਾ ਕਈ ਵਾਰ ਦੇਖੀ ਤਾਂ ਕੋਈ ਗੱਡੀ ਦੇ ਨਾ ਭਿਖਾਰੀ ਮੰਗਤਾ ਉਹ ਗੱਡੀ ਦਾ ਸ਼ੀਸ਼ਾ ਹੀ ਫੜ ਲੈਂਦਾ ਬੰਦਾ ਕਹਿੰਦਾ ਹੁਣੇ ਤੋਂ ਖੜਾ ਕਿਧਾਂ ਛੜਾਈਏ ਜੇਬ ਚੋਂ ਕੁਛ ਨਾ ਕੁਛ ਦੇਣਾ ਹੀ ਪੈਣਾ ਇੱਕ ਦਰ ਦੇ ਹੋ ਕੇ ਬਹਿ ਜਾ ਸਗਲ ਦਵਾਰ ਕੋ ਸਾਜ ਕਹਿਓ ਤੋ ਹਾਰ ਦਵਾਰ ਦਵਾਰ ਦੂਸਰੀ ਗੱਲ ਹੈ ਕਦੀ ਵੀ ਕੋਈ ਦਾਤ ਲੈਣੀ ਹੈ ਤਾਂ ਕਾਲੇ ਨਾ ਪਓ ਪਹਿਲੇ ਤਾਂ ਇੱਥੇ ਬਹਿ ਜਾਓ ਦੂਸਰੀ ਗੱਲ ਹੈ ਵੀ ਕਦੇ ਕਾਲੇ ਨਾ ਪਾਓ ਹਾਏ ਮੈਨੂੰ ਆ ਨਹੀਂ ਮਿਲਿਆ ਹੈ ਤੁਸੀਂ ਅਰਦਾਸ ਕਰਤੀ ਤੁਹਾਡੀ ਫਾਈਲ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੱਗ ਗਈ ਤੁਸੀਂ ਅਰਦਾਸ ਕਰਤੀ ਤੁਹਾਡੀ ਫਾਈਲ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਲੱਗ ਗਈ ਕਾਲੇ ਨਾ ਪਾਓ ਹੁਣ ਵੇਟ ਇਨ ਵਾਚ ਕਾਲੇ ਨਾ ਪਾਓ ਤੀਸਰੀ ਗੱਲ ਪਤਾ ਕੀ ਹੈ ਪਹਿਲੇ ਦਰਨਾ ਛੱਡੋ ਦੂਸਰੇ ਕਾਲੇ ਨਾ ਪਾਓ ਤੀਸਰੀ ਸਭ ਤੋਂ ਵੱਡੀ ਗੱਲ ਇਹ ਹੈ ਜੇ ਦਾਤ ਮਿਲ ਗਈ ਤੇ ਉਹਦਾ ਹੰਕਾਰ ਨਾ ਕਰਿਓ ਆਖੋ ਸਤਨਾਮ ਵਾਹਿਗੁਰੂ